ਜੋ ਲੜਦਾ ਨਹੀਂ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਚਲਦੀ ਲੜਾਈ ਚ ਕੋਈ ਕਿਸੇ ਨੂੰ ਹਥਿਆਰ ਉਜ਼ਾਰੇ ਨਹੀਂ ਦਿੰਦਾ ਜੇ ਨਿਸ਼ਾਨਾ ਘੋੜਸਵਾਰ ਹੋਵੇ ਤਾਂ ਪਹਿਲਾਂ ਤੀਰ ਘੋੜੇ ਤੇ ਮਾਰਨਾ ਪੈਂਦਾ ਅਸਮਾਨ ਤੇ ਟਾਵੇਂ ਟਾਵੇਂ ਬੱਦਲ ਮੰਡਰਾ ਰਹੇ ਸਨ ਜਦੋਂ ਕੋਈ ਬਦਲ ਹੋਈ ਸੂਰਜ ਦੇ ਸਾਹਮਣੇ ਆ ਜਾਂਦੀ ਤਾਂ ਸੂਰਜ ਦੀਆਂ ਕਿਰਨਾਂ ਬੱਦਲਾਂ ਚੋਂ ਛਣ ਛਣ ਕੇ ਡਿੱਗਦੀਆਂ ਧੁੱਪ ਨਰਮ ਜਿਹੀ ਹੋ ਜਾਂਦੀ ਅਜੇ ਤੁਰਿਆਂ ਥੋੜੀ ਦੇਰ ਹੀ ਹੋਈ ਸੀ ਕਿ ਇੱਕ ਗਧੇ ਤੇ ਥੋੜਾ ਜਿਹਾ ਭਾਰ ਲੱਦੀ ਜਾ ਰ ਇੱਕ ਲੰਗੜਾ ਆਦਮੀ ਮਿਲਿਆ ਫਕੀਰ ਨੇ ਉਸ ਰਾਹੀ ਨੂੰ ਪੁੱਜੇ ਛੋਲੇ ਦੀ ਮੁੱਠ ਦੇ ਕੇ ਕਿਹਾ ਰੱਬ ਦੇ ਬੰਦੇ ਤੂੰ ਬਹੁਤ ਮੁਸ਼ਕਲ ਨਾਲ ਤੁਰਦਾ ਹੈ ਆਪਣੇ ਗਧੇ ਤੇ ਕਿਉਂ ਨਹੀਂ ਬੈਠ ਜਾਂਦਾ ਰਾਹੀ ਨੇ ਛੋਲੇ ਆਪਣੇ ਹੱਥ ਨਾਲ ਗਧੇ ਨੂੰ ਖਵਾਉਂਦਿਆਂ ਕਿਹਾ ਜਲਦੀ ਪਹੁੰਚ ਕੇ ਮੈਂ ਕਿਹੜਾ ਦੁਨੀਆ ਜਿੱਤ ਲੈਣੀ ਹੈ ਆਉਣਾ ਤਾਂ ਕੱਲ ਨੂੰ ਵੀ ਇਸੇ ਰਸਤੇ ਆ ਭਾਰ ਢੋਣ ਹੀ ਹੈ ਕਹਿ ਕੇ ਰਾਹੀ ਹੱਸ ਪਿਆ ਕਿਸ ਦੁਨੀਆ ਨੂੰ ਕਿਸੇ ਨੇ ਜਿੱਤਿਆ ਵੀ ਹੈ ਸਾਈ ਜੀ ਇਸਰ ਨੇ ਪਿੱਛੇ ਆ ਕੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਜਿਸ ਨੇ ਜਿੱਤਣਾ ਹੀ ਜੀਵਨ ਦਾ ਮੰਤਵ ਬਣਾ ਲਿਆ ਹੋਵੇ ਉਹ ਸਭ ਕੁਝ ਜਿੱਤ ਕੇ ਵੀ ਹਾਰ ਜਾਂਦਾ ਹੈ ਇਹ ਲੜਾਈ ਜਿੱਤਣ ਦੀ ਹੈ ਹੀ ਨਹੀਂ ਜਵਾਨਾ ਫਕੀਰ ਨੇ ਗੰਭੀਰਤਾ ਨਾਲ ਜਵਾਬ ਦਿੱਤਾ ਇੱਕ ਵਾਰ ਖੰਖਾਰ ਮੰਗੋਲ ਹਮਲਾਵਰ ਚੰਗੀਜ਼ ਖਾਨ ਕਈ ਦੇਸ਼ਾਂ ਨੂੰ ਜਿੱਤਣ ਤੋਂ ਬਾਅਦ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ ਸੂਹੀ ਨੇ ਆ ਕੇ ਖਬਰ ਦਿੱਤੀ ਕਿ ਲੋਕ ਚੰਗੀਜ਼ ਖਾਨ ਦੇ ਡਰ ਤੋਂ ਕਾਰ ਛੱਡ ਕੇ ਜਾ ਚੁੱਕੇ ਹਨ ਸ਼ਹਿਰ ਖਾਲੀ ਪਿਆ ਹੈ ਸਿਰਫ ਇੱਕ ਸਾਧੂ ਆਪਣੇ ਕੁਟਿਆ ਵਿੱਚ ਬੈਠਾ ਹੈ ਚੰਗੇਜ਼ ਖਾਨ ਜੋ ਆਪਣੇ ਗੁੱਸੇ ਕਰਕੇ ਮਸ਼ਹੂਰ ਸੀ ਘੋੜਾ ਦੌੜਾ ਕੇ ਸਾਧੂ ਦੀ ਕੁਲੀ ਕੋਲ ਪਹੁੰਚਿਆ ਤੇ ਸਾਧੂ ਨੂੰ ਬਾਹਰ ਆਉਣ ਲਈ ਲਲਕਾਰਿਆ ਕੌਣ ਹੈ ਭਾਈ ਅੰਦਰ ਬੈਠੇ ਸਾਧੂ ਨੇ ਪੁੱਛਿਆ ਤੂੰ ਜਾਣਦਾ ਨਹੀਂ ਮੈਂ ਕੌਣ ਹਾਂ ਜੇ ਮੈਂ ਆਪਣੀ ਅੱਜ ਤੇ ਆ ਜਾਵਾਂ ਤਾਂ ਅੱਖ ਚਮਕਣ ਦੀ ਧੀਰਚ ਤੈਨੂੰ چیر ਕੇ ਰੱਖ ਦਿਆਂਗਾ ਚੰਗੇਜ਼ ਖਾਨ ਨੇ ਗੁੱਸੇ 'ਚ ਕਿਹਾ ਤੇ ਤੂੰ ਕੌਣ ਹੈ ਸਾਧੂ ਨੇ ਜਵਾਬ ਦਿੱਤਾ ਮੈਂ ਉਹ ਹਾਂ ਜਿਸ ਨੂੰ ਕੋਈ ਵੀ ਅੱਖ ਚਮਕਣ ਦੀ ਦੇਰ ਚ چیر ਕੇ ਰੱਖ ਸਕਦਾ ਹੈ ਸਾਧੂ ਦਾ ਜਵਾਬ ਸੁਣ ਕੇ ਚੰਗੇਜ਼ ਖਾਨ ਚੁੱਪਚਾਪ ਆਪਣੀ ਫੌਜ ਨਾਲ ਅੱਗੇ ਲੰਘ ਗਿਆ ਇੰਜ ਸਾਧੂ ਨੇ ਬਿਨਾ ਹਥਿਆਰਾਂ ਦੇ ਹੀ ਚੰਗੇਜ਼ ਖਾਨ ਨੂੰ ਚਿਤ ਕਰ ਦਿੱਤਾ ਫਕੀਰ ਨੇ ਕਿਹਾ ਹੱਥ ਵਿੱਚ ਫੁੱਲ ਤੇ ਨਾਲੇ ਹਥਿਆਰ ਰੱਖੀ ਦਿਲ ਵਿੱਚ ਦਰਦ ਜ਼ੁਬਾਨ ਤੇ ਪਿਆਰ ਰੱਖੀ ਕਿਸਮ ਕਿਸਮ ਦੇ ਬੰਦੇ ਤੇ ਵਕਤ ਮਿਲਣੇ ਦਿਲਾਂ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ ਜੋ ਨੀਵਾ ਹੋ ਜਾਂਦਾ ਉਹ ਤਾਂ ਬਿਨਾਂ ਲੜੇ ਹੀ ਜਿੱਤ ਜਾਂਦਾ ਹੈ ਫਕੀਰ ਨੇ ਕਿਹਾ ਵਜ਼ਨਦਾਰ ਚੀਜ਼ ਹਮੇਸ਼ਾ ਨੀਵੀ ਹੋ ਜਾਂਦੀ ਹੈ ਪਾਣੀ ਹਮੇਸ਼ਾ ਨਿਵਾਣ ਵੱਲ ਵਗਦਾ ਹੈ ਢਿਗਾ ਵੱਡੇ ਤੂਫਾਨ ਚ ਵੀ ਬਚ ਜਾਂਦਾ ਹੈ ਕਿਉਂਕਿ ਉਹ ਲਿਫਟ ਜਾਂਦਾ ਹੈ ਕੇਸਰਨ ਫਕੀਰ ਦੀਆਂ ਗੱਲਾਂ ਸੁਣਨਾ ਬੜਾ ਚੰਗਾ ਲੱਗਦਾ ਸੀ ਇੱਕ ਇੱਕ ਲਫ਼ਜ਼ ਜਿਵੇਂ ਦਿਲ ਨੂੰ ਛੂ ਜਾਂਦਾ ਸੀ ਦਿਨ ਸਾਫ਼ ਤੇ ਮੌਸਮ ਠੀਕ ਹੋਣ ਕਰਕੇ ਅੱਜ ਉਹਨਾਂ ਨੇ ਕਾਫੀ ਪਿੰਡਾਂ ਤੈਅ ਕਰ ਲਿਆ ਸੀ ਆਥਨੇ ਕੇਸਰ ਕੁਝ ਥੱਕਿਆ ਥੱਕਿਆ ਮਹਿਸੂਸ ਕਰ ਰਿਹਾ ਸੀ ਉਸ ਨੂੰ ਯਾਦ ਆਇਆ ਕਿ ਕਿਵੇਂ ਜਦੋਂ ਉਹ ਖੇਡ ਕੇ ਥੱਕਿਆ ਵਾਪਸ ਘਰ ਆਉਂਦਾ ਹੁੰਦਾ ਸੀ ਤਾਂ ਬੇਬੇ ਉਸ ਨੂੰ ਕਦੇ ਦੁੱਧ ਗਰਮ ਕਰਕੇ ਦਿੰਦੀ ਕਦੇ ਤੇਲ ਨਾਲ ਉਸ ਦੀਆਂ ਤਲੀਆਂ ਚਸਦੀ ਕਦੇ ਪਿੰਨੀਆਂ ਦੀ ਮਾਲਿਸ਼ ਕਰਦੀ ਤੇ ਉਹ ਬੇਬੇ ਦੀਆਂ ਲੋਰੀਆਂ ਸੁਣਦਾ ਸੁਣਦਾ ਸੌਂ ਜਾਂਦਾ ਅੱਜ ਕੇਸਰ ਨੂੰ ਬੇਬੇ ਦੀਆਂ ਲੋਰੀਆਂ ਚੇਤੇ ਆ ਰਹੀਆਂ ਸਨ ਪਰ ਨੀਂਦ ਨਹੀਂ ਸੀ ਆ ਰਹੀ ਉਹ ਲੋਰੀਆਂ ਅੱਜ ਕੇਸਰ ਦੇ ਮਨ ਤੇ ਵਾਰ-ਵਾਰ ਦਸਤਕ ਦੇ ਰਹੀਆਂ ਸਨ ਤੇ ਯਾਦ ਕਰਦਿਆਂ ਕਰਦਿਆਂ ਕੇਸਰ ਦੀਆਂ ਅੱਖਾਂ ਨੀਂਦ ਦੇ ਦੌੜ ਦੇ ਨਾਲ ਹੌਲੀ-ਹੌਲੀ ਬੰਦ ਹੋਣ ਲੱਗੀਆਂ। ਕੇਸਰਾ ਆਵਾਜ਼ ਜੀਤੀ ਦੀ ਸੀ। ਹੂੰ ਲੱਗਦਾ ਇੱਥੇ ਮੇਰੇ ਨਾਂ ਦਾ ਕੋਈ ਲਕੀਰ ਨਹੀਂ। ਜੀਤੀ ਨੇ ਕੇਸਰ ਦੀ ਹਥੇਲੀ ਤੇ ਆਪਣੀ ਉਂਗਲ ਫੇਰਦਿਆਂ ਕਿਹਾ, ਮੈਂ ਸਾਰੇ ਦਾ ਸਾਰਾ ਤੇਰਾ ਤਾਂ ਹਾਂ। ਤੂੰ ਇੱਕ ਲਕੀਰ ਨੂੰ ਕੀ ਕਰਨਾ ਏ? ਕੇਸਰ ਨੇ ਜੀਤੀ ਦੀ ਚੁੰਨੀ ਆਪਣੀ ਉਂਗਲ ਤੇ ਲਪੇਟਦੇ ਹੋਏ ਕਿਹਾ, ਪਾਸਾ ਪੜਦਿਆਂ ਹੀ ਕੇਸਰ ਦਾ ਸੁਪਨਾ ਟੁੱਟ ਗਿਆ